Guru Gobind Singh Ji channel subscribe
ਲਿਓ ਸੰਗਤ ਜੀ ਤੇ ਵੀਡੀਓ ਨੂੰ ਸ਼ੇਅਰ ਕਰਿਓ।
ਗੁਰਮੁਖ ਪਿਆਰਿਓ, ਦੀਵਾਲੀ
ਪਹਿਲਾਂ ਇਸ ਸ਼ਬਦ ਦਾ ਜਾਪ ਜ਼ਰੂਰ ਕਰੋ।
ਤੇ ਬਾਬਾ ਜੀ ਨੇ
ਦੱਸਿਆ ਸੱਚ।
ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਇੱਕ ਸ਼ਬਦ ਆਪਾਂ ਗੁਰਬਾਣੀ ਚੋਂ ਹਮੇਸ਼ਾ ਪੜ੍ਹਦੇ ਹਾਂ ਤੇ ਸੁਣਦੇ ਵੀ ਹਾਂ। ਗੁਰੂ ਗੁਰੂ ਅਮਰਦਾਸ ਜੀ ਮਹਾਰਾਜ ਕਹਿੰਦੇ ਨੇ, ਆਵਹੁ ਸਿੱਖ ਸਤਿਗੁਰੂ ਕੇ ਪਿਆਰੇ ਹੋ, ਗਾਵਹੁ ਸੱਚੀ ਬਾਣੀ। ਸਤਿਗੁਰੂ ਕਹਿੰਦੇ ਨੇ ਕਿ ਭਲਿਆ ਯਾਦ ਰੱਖੀ ਕਿ ਜਿੰਨੇ ਵੀ ਗੁਰੂ ਕੇ ਸਿੱਖ ਨੇ, ਸਿੱਖ ਮਤਲਬ ਇਹ ਨਹੀਂ ਵੀ ਜਿਹਨੇ ਅੰਮ੍ਰਿਤ ਛਕਿਆ, ਸਿੱਖ ਆਪਾਂ ਸਾਰੇ ਹਾਂ ਤੇ ਗੁਰੂ ਕੇ ਸਿੱਖ, ਗੁਰ ਸਿੱਖ ਉਹ ਨੇ ਜਿਨ੍ਹਾਂ ਨੇ
ਗੁਰੂ ਕੇ ਉਪਦੇਸ਼ ਨੂੰ ਮੰਨ ਲਿਆ,
ਜਿਨ੍ਹਾਂ ਨੇ ਸਤਿਗੁਰ
ਪਾਤਸ਼ਾਹ ਜੀ ਦੇ ਉਪਦੇਸ਼ ਨੂੰ ਮੰਨਿਆ,
ਜਿਨ੍ਹਾਂ ਨੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਉਪਦੇਸ਼ ਨੂੰ ਦ੍ਰਿੜ ਕੀਤਾ। ਪਿਆਰਿਓ, ਮੈਂ ਫਿਰ ਆਪ ਜੀ ਨਾਲ ਗੱਲ ਸਾਂਝੀ ਕਰ ਦਿਆਂ ਵੀ ਸਿੱਖ ਆਪਾਂ ਸਾਰੇ ਹਾਂ ਤੇ ਗੁਰਸਿੱਖ ਉਹ ਨੇ ਜਿਨ੍ਹਾਂ ਨੇ ਗੁਰੂ ਦੀ ਪਾਵਨ ਸਿੱਖਿਆ ਨੂੰ ਮੰਨਿਆ ਹੈ, ਜਿਨ੍ਹਾਂ ਨੇ ਗੁਰੂ ਕੀ ਪਾਵਨ ਬਾਣੀ ਨੂੰ ਵਿਚਾਰਿਆ ਹੈ। ਪਿਆਰਿਓ, ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਨੂੰ ਵਿਚਾਰਨਾ ਬਹੁਤ ਵੱਡੀ ਸੇਵਾ ਹੈ। ਸਾਧ ਸੰਗਤ ਜੀਓ, ਬੜੀ ਵੱਡੀ ਸੇਵਾ ਹੈ। ਔਰ ਦੂਜੀ ਗੱਲ ਸਾਧ ਸੰਗਤ, ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਨੇ, ਆਵਹੁ ਸਿੱਖ ਸਤਿਗੁਰੂ ਕੇ ਪਿਆਰੇ ਹੋ, ਗਾਵਹੁ ਸੱਚੀ ਬਾਣੀ। ਮੇਰੇ ਪਾਤਸ਼ਾਹ ਜੀ ਕਹਿੰਦੇ ਨੇ ਕਿ ਯਾਦ ਰੱਖਿਓ ਕਿ ਸਤਿਗੁਰੂ ਦੀ ਪਾਵਨ ਬਾਣੀ ਨੂੰ ਵਿਚਾਰਨਾ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਨੂੰ ਪੜ੍ਹਨਾ, ਪਿਆਰਿਓ ਇਹ ਗੱਲ ਯਾਦ ਰੱਖਿਓ ਕਿ ਸਾਨੂੰ ਬਹੁਤ ਜ਼ਰੂਰੀ ਹੈ, ਕਿਉਂਕਿ ਜਿੱਥੇ ਪਾਵਨ ਬਾਣੀ ਦਾ ਜਾਪ ਅਸੀਂ ਕਰਨੇ ਆ, ਜਿੱਥੇ ਪਾਵਨ ਬਾਣੀ ਦਾ ਜਾਪ ਸਾਡੇ ਲਈ ਜ਼ਰੂਰੀ ਹੈ, ਤੇ ਯਾਦ ਰੱਖਿਓ ਪਿਆਰਿਓ, ਸਤਿਗੁਰੂ ਆਵਾਜ਼ ਦਿੰਦੇ ਨੇ ਕਿ ਭਲਿਆ ਆ ਜਾ, ਗੁਰੂ ਕੀ ਪਾਵਨ ਬਾਣੀ ਨੂੰ ਪੜ੍ਹ, ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਨੂੰ ਪੜ੍ਹ, ਇਹ ਤੇਰੇ ਲਈ ਬਹੁਤ ਜ਼ਰੂਰੀ ਵੇ। ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀਆਂ ਸਿਰ। ਇਹ ਤੇ ਬਾਣੀ ਹੈ ਜਿਹੜੀ ਬਹੁਤ ਉੱਤਮ ਬਾਣੀ ਹੈ ਤੇ ਬੜੀ ਸ੍ਰੇਸ਼ਟ ਬਾਣੀ ਹੈ। ਪਿਆਰਿਓ, ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਾਰੀ ਗੱਲ ਸਪਸ਼ਟ ਕਰ ਦਿੱਤੀ। ਮੈਂ ਬੇਨਤੀ ਕਰਾਂ, ਕਦੇ ਇਹ ਆਨੰਦ ਸਾਹਿਬ ਦੇ ਵਿੱਚੋਂ ਜਿਹੜੀ ਪੂਰੀ ਪੌੜੀ ਹੈ ਨਾ, ਉਹਨੂੰ ਪੜ੍ਹਿਓ, ਇਹਦਾ ਜਾਪ ਕਰਿਓ ਤੇ ਸਾਧ ਸੰਗਤ ਤੁਹਾਨੂੰ ਜਿਹੜਾ ਹੈ ਸਭ ਕੁਝ ਆਪਣੇ ਆਪ ਸਪਸ਼ਟ ਹੋ ਜਾਵੇਗਾ, ਆਪਣੇ ਆਪ ਤੁਹਾਨੂੰ ਜਿਹੜਾ ਹੈ ਪਤਾ ਲੱਗ ਜਾਏਗਾ। ਇਸ ਵਾਰ ਦੀਵਾਲੀ ਤੇ ਅਸੀਂ ਆਪਣੇ ਆਪ ਨੂੰ ਸਿੱਖ ਸਮਝ ਕੇ ਅਸੀਂ ਆਪਣੇ ਆਪ ਨੂੰ ਸਿੱਖ ਵਿਚਾਰ ਕੇ ਆਪਾਂ ਗੁਰੂ ਦੀ ਪਾਵਨ ਬਾਣੀ ਨੂੰ ਪੜ੍ਹੀਏ, ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਨੂੰ ਵਿਚਾਰੀਏ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਨੂੰ ਵਿਚਾਰ ਲਈਏ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਨੂੰ ਪੜ੍ਹ ਲਈਏ ਤੇ ਮੈਂ ਕਹਿੰਦਾ ਵੱਡੇ ਵੱਡੇ ਮਸਲੇ ਜਿਹੜੇ ਨੇ ਉਹ ਸਾਡੇ ਹੱਲ ਹੋ ਜਾਣਗੇ। ਅਸੀਂ ਆਪਣੇ ਆਪ ਦੇ ਵਿੱਚ ਜਿਹੜੀਆਂ ਉਲਝਣਤਾਈਆਂ ਦੇ ਵਿੱਚ ਫਿਰ ਰਹੇ ਹਾਂ, ਇਹਨਾਂ ਉਲਝਣਤਾਈਆਂ ਦੇ ਵਿੱਚ ਅਸੀਂ ਜੋ ਉਲਝੇ ਹੋਏ ਹਾਂ ਤੇ ਸਾਧ ਸੰਗਤ ਇਹ ਸਾਰੀਆਂ ਹੀ ਖਤਮ ਹੋ ਜਾਣਗੀਆਂ ਜਦੋਂ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਨੂੰ ਅਸੀਂ ਵਿਚਾਰ ਲਿਆ। ਇਹ ਸਭ ਤੋਂ ਵੱਡੀ ਗੱਲ ਹੈ ਜੀ, ਵਿਚਾਰਨਾ ਬਹੁਤ ਵੱਡੀ ਚੀਜ਼ ਹੈ। ਇਸ ਦੀਵਾਲੀ ਤੇ ਸਾਨੂੰ ਇਹ ਪੌੜੀ ਦਾ ਜਾਪ ਕਰਨਾ ਚਾਹੀਦਾ ਤੇ ਆਪਣੇ ਅੰਦਰ ਝਾਤ ਮਾਰਨੀ ਚਾਹੀਦੀ ਹੈ ਕਿ ਅਸੀਂ ਗੁਰੂ ਦਾ ਸ਼ਬਦ ਮੰਨਣ ਦੇ ਵਿੱਚ ਕਿੰਨਾ ਕੁ ਸਫਲ ਹੋਇਆ। ਗੁਰੂ ਸਾਨੂੰ ਆਵਾਜ਼ ਦਿੰਦਾ ਹੈ, ਅਸੀਂ ਉਹਦੀ ਆਵਾਜ਼ ਨੂੰ ਸੁਣਨ ਦੇ ਵਿੱਚ ਕਿੰਨਾ ਕੁ ਸਫਲੇ ਹੋਏ ਹਾਂ। ਪਿਆਰਿਓ, ਇਹ ਆਪਣੇ ਆਪ ਦੇ ਵਿੱਚ ਇੱਕ ਸਵਾਲ ਹੈ ਤੇ ਸਾਨੂੰ ਇਸ ਗੱਲ ਤੇ ਜਿਹੜਾ ਹੈ ਜ਼ਰੂਰ ਚੱਲਣਾ ਚਾਹੀਦਾ ਹੈ। ਇਸ ਗੱਲ ਤੇ ਸਾਨੂੰ ਜ਼ਰੂਰ ਜਿਹੜਾ ਪਹਿਰਾ ਹੈ ਉਹ ਦੇਣਾ ਚਾਹੀਦਾ ਹੈ ਤੇ ਅਸੀਂ ਇਸ ਗੱਲ ਨੂੰ ਜ਼ਰੂਰ ਮੰਨੀਏ, ਇਸ ਗੱਲ ਤੇ ਅਸੀਂ ਪਹਿਰਾ ਦਈਏ ਤੇ ਪਿਆਰਿਓ ਫੇਰ ਅਸਲ ਦੇ ਵਿੱਚ ਫਾਇਦਾ ਹੋਵੇਗਾ। ਔਰ ਦੂਜੀ ਗੱਲ ਸਾਧ ਸੰਗਤ, ਇਸ ਦੀਵਾਲੀ ਤੇ ਅਸੀਂ ਇਹ ਦੀਵਾਲੀ ਮਨਾਈਏ ਗੁਰੂ ਦੇ ਨਾਲ। ਅਸੀਂ ਦੁਨੀਆਦਾਰੀ ਦੇ ਵਿੱਚ ਪਟਾਕੇ ਫੋੜ ਕੇ ਜਾਂ ਕੁਝ ਵੀ ਕਰਕੇ ਦੀਵਾਲੀ ਬੜੀ ਮਨਾਈ ਹੋਵੇਗੀ, ਪਰ ਪਿਆਰਿਓ ਗੁਰੂ ਦੀ ਪਾਵਨ ਬਾਣੀ ਨੂੰ ਪੜ੍ਹ ਕੇ ਵਿਚਾਰ ਕੇ ਦੀਵਾਲੀ ਮਨਾਉਣ ਵਾਲੇ ਇਸ ਵਾਰ ਆਪਾਂ ਇੱਕ ਵਿਸ਼ਾ ਕਾਇਮ ਕਰੀਏ ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਨੂੰ ਪੜ੍ਹ ਕੇ ਵਿਚਾਰ ਕੇ ਆਪਾਂ ਵੇਖੀਏ ਤੇ ਫਿਰ ਵੇਖੀਏ ਆਪਣੇ ਮਨ ਨੂੰ ਕਿੰਨਾ ਕੁ ਸਕੂਨ ਮਿਲਦਾ। ਇਸ ਦੀਵਾਲੀ ਆਪਾਂ ਗੁਰੂ ਨੂੰ ਸਮਰਪਿਤ ਹੋ ਕੇ ਦੀਵਾਲੀ ਮਨਾਈਏ, ਪ੍ਰਦੂਸ਼ਣ ਰਹਿਤ ਦੀਵਾਲੀ ਮਨਾਈਏ ਤੇ ਆਪਣੇ ਆਪ ਦੇ ਅੰਦਰ ਨੂੰ ਰੌਸ਼ਨ ਕਰੀਏ। ਇਹ ਸਭ ਤੋਂ ਵੱਡੀ ਮੇਰੀ ਬੇਨਤੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।